ਤੇ ਜੀ welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਤੇ ਸੰਦੀਪ ਅਤੁਲ ਨੂੰ ਛੁੱਟੀ ਹੈ, ਇਹਨਾਂ ਨੇ ਜਾਣਾ ਅੱਜ ਦੋ ਵਜੇ, ਦੋਵਾਂ ਨੇ ਦੋ ਵਜੇ ਜਾਣਾ ਹੈ ਜੀ, ਇਕੱਠਿਆਂ ਆ ਜਾਣਾ ਹੈ ਨੌ ਵਜੇ। ਅੱਜ ਇਕੱਠੇ ਜਾਣਗੇ ਤੇ ਅੱਜ ਇਹਨਾਂ ਕੋਲ ਪਹਿਲਾਂ ਪਹਿਲਾਂ ਕੰਮ ਕਰਾ ਲੈਂਦੇ ਹਾਂ ਜੀ ਅਸੀਂ। ਸੰਦੀਪ ਨੂੰ ਡਾਇਆ ਬੁੱਕ ਫੇਰਨ। ਅਤੁਲ ਕਿੱਥੇ ਆ? ਅਤੁਲ ਨਹਾਉਣ ਵੜ ਗਿਆ।
ਲਸਣ ਹੈ।
ਅਤੁਲ ਕੋ ਪੋਚਾ ਲਵਾ ਲਾਂਗੇ ਜੀ ਬਾਅਦ ਵਿੱਚ। ਦੇਖੋ ਜੀ, ਸੰਦੀਪ ਦੀਦੀ ਲਾਉਣ ਲਿਆ ਜੀ ਬੋਕਰ ਹੁੰਦੀ ਹੈ ਜੀ।
ਸ਼ਿਵਾਨੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹੂੰ। ਹੂੰ ਹੂੰ ਲੱਗਾ ਜੀ ਮਸਰਾਂ ਦੀ ਦਾਲ ਦੀ ਦਾਲ। ਤੇ ਪਹਿਲਾਂ ਜੀ ਮੈਂ ਕਰ ਲਵਾਂ ਗੈਸ ਸਾਫ਼। ਸੰਦੀਪ ਦੀਦੀ, ਰਸੋਈ 'ਚ ਬੋਕਰ ਕੱਢ ਦੋ, ਗੈਸ ਸਾਫ਼ ਕਰਤਾ ਮੈਂ ਜੀ। ਸਾਨੂੰ ਬਾਹਰ ਕੱਢ ਦੇ, ਸਫਾਈ ਵਾਲੇ ਆ ਗਏ। ਫੇਰ ਦੋ, ਫੇਰ ਦੋ ਬੋਕਰ।
ਸਫਾਈ ਵਾਲੇ ਆ ਗਏ, ਅਸੀਂ ਰੱਖੇ ਆ।
ਇੱਧਰ ਸਾਰੇ ਸਫਾਈ ਵਾਲੇ ਆ ਗਏ।
ਸਟਾਫ ਨਰਸ
ਸਫਾਈ
ਲੁਕਲ ਕੇ
ਸਿੱਧਾ
ਕਰਮਚਾਰੀ ਆ ਗਏ ਨੇ।
ਡਏ ਜੇ ਹੁਣ।
ਸਟਾਫ ਨਰਸ ਤੋਂ ਸਿੱਧਾ ਸਫਾਈ ਵਾਲੇ ਕਰਮਚਾਰੀ ਬਣ ਗਏ।
ਆ ਸਫਾਈ ਕਰਮਚਾਰੀ ਸੇਠ ਉਹ ਵੀ ਇੱਧਰ।
ਸੰਦੀਪ, ਗੈਸ ਦੇ ਹੇਠੋਂ ਵੀ ਵਧੀਆ ਸਫਾਈ ਹੋਣੀ ਚਾਹੀਦੀ ਹੈ, ਨਹੀਂ ਤੇ ਮਹੀਨੇ ਦੀ ਸੈਲਰੀ ਨਹੀਂ ਮਿਲੇਗੀ, ਵਿੱਚੋਂ ਕਟੌਤੀ ਹੋਏਗੀ, ਪੰਜ ਸੌ ਰੁਪਏ ਦਿਹਾੜੀ ਕੱਟੀ ਜਾਏਗੀ।
ਹੂੰ ਆਹੋ, ਵੀ ਤੁਸੀਂ ਸਫਾਈ ਨਹੀਂ ਚੰਗੀ ਤਰ੍ਹਾਂ ਕਰਦੇ ਹੈਗੇ। ਠੀਕ ਹੈ,
ਸਫਾਈ ਤੁਸੀਂ ਵਧੀਆ ਨਹੀਂ ਕਰਕੇ ਜਾਂਦੇ,
ਅੱਜ ਛੁੱਟੀ, ਅੱਜ ਕੰਮ ਕਰਾਓ ਇੰਨਾ ਕੋ।
ਗਲ ਗਲੋਂ ਫਾਹ ਲਾ ਜਾਂਦੇ ਜੇ।
ਅਤੁਲ ਭਾਜੀ ਕੋ ਪੋਚਾ ਲਵਾ ਲਓ ਅੱਜ।
ਇਹ ਸਿਲੰਡਰ ਸਾਡਾ ਟੁੱਟਣਾ ਨਹੀਂ ਚਾਹੀਦਾ ਚੁੱਲ੍ਹਾ, ਨਹੀਂ ਤੇ ਤੁਹਾਡੇ
ਮੰਮੀ, ਉਹ ਸਰਾ ਗੈਸ ਵਧੀਆ ਲੱਗਣਾ ਈ, ਉਹ ਰੱਖ ਲੈ।
ਗੈਸ ਵਧੀਆ ਲੱਗਣਾ।
ਗੈਸ ਦੂਜਾ ਰੱਖਾਂਗੇ, ਇਹ ਉੱਚਾ ਬੜਾ ਅੜੀਏ, ਮੋਦੀ ਵਾਲਾ ਰੱਖਣਾ।
ਨਹੀਂ ਨਹੀਂ, ਉਹ ਅਤਲ ਦੀ ਵਹੁਟੀ ਆਏਗੀ, ਉਦਘਾਟਨ ਕਰਾਵਾਂਗੇ, ਨਵਾਂ ਚੁੱਲ੍ਹਾ ਲਾਵਾਂਗੇ, ਰਿਬਨ ਰੂਬਨ ਕਟਾਵਾਂਗੇ, ਫਿਰ ਉਹਦੇ ਕੋਲ ਹਨਾ
ਹੂੰ ਹੂੰ ਹਾਂ।
ਇਹਦੇ ਕੋਲ
ਫੇਰ ਲਾਣਾ ਹੈ। ਸ਼ਿਵਾਨੀ, ਇੱਕ ਤਾਂ ਤੂੰ ਨਾ ਸਲੈਬ ਤੇ ਰੱਖਣੀ ਹੈ, ਜਲੂਸ ਕੱਢਿਆ ਤੂੰ ਥੱਲੇ ਚੁੱਲ੍ਹਾ ਰੱਖ ਕੇ।
ਇਹਦੇ ਕੋਲ
ਨਹੀਂ ਅੜੀਏ, ਉੱਥੇ ਗਰਮੀ ਬੜੀ ਲੱਗਦੀ, ਗਰਮੀ ਬੜੀ ਲੱਗਦੀ।
ਗਰਮੀ ਕਿਉਂ ਲੱਗਦੀ ਏ?
ਚਲੋ ਚਲੋ, ਕੱਢੋ ਕੱਢੋ ਕੱਢੋ, ਪਰਾਂ ਹੋ ਜਾ ਪਰਾਂ।
ਨਹੀਂ ਅਣੀਏ, ਉਹਦਾ ਥੱਕ ਜੀ।
ਬਾਕੀ ਦਾਲਾਂ ਹੈਗੀਆਂ ਤੇ ਮਸਰਾਂ ਦੀ ਦਾਲ ਮੁੱਕ ਗਈ ਸੀ। ਆਹ ਘਰ ਜਿਹੜੀ ਪਈ ਥੋੜੀ ਜਿਹੀ ਰਹਿ ਗਈ, ਆਹ ਦੁਕਾਨ ਤੋਂ ਲਿਆਂਦੀ ਹੈ ਜੀ ਤੀਹ ਰੁਪਏ ਦੀ ਦਾਲ। ਇਹ ਕਿੰਨੀ ਰੈੱਡ ਆ, ਸਾਡੇ ਵਾਲੀ ਫਿੱਕੀ ਆ। ਇਹ ਪਿੰਡੋਂ ਹੀ ਲਿਆਂਦੀ ਸੀ ਤੇ ਅੱਜ ਇਹਦੀ ਵੀ ਸਮਾਪਤੀ ਹੋ ਗਈ ਹੈ।
ਉਹ ਇਹ ਦਾਲ ਉਹ ਕਿਸ ਰੰਗ ਦੀ ਤੇ ਉਹ ਦਾਲ ਕਿਸ ਰੰਗ ਦੀ?
ਉਹ ਮੈਂ ਕਹਿੰਦੀ ਆ, ਉਹਨੂੰ ਪੋਲਿਸ਼ ਹੋਈ ਪਈ ਆ, ਇਹ ਓਰੀਜਨਲ ਆ।
ਹਾਂ, ਉਹ ਪਾਲਸ਼ ਹੋਈ ਤੇ ਰੀਜਨਲ ਦਾਲ ਠੀਕ ਆ। ਆ ਵੇਖੋ ਕਿੰਨਾ ਫਰਕ ਜੇ ਮਸਰਾਂ ਦੀ ਦਾਲ 'ਚ।
ਹਾਂ, ਹਾਏ, ਆ ਵੇਖ ਭੈਣਾ, ਆ ਵੇਖ, ਆ ਸਾਡੇ ਵਾਲੀ ਜਿਹੜੀ ਅਸਲੀ ਆ, ਉਹ ਓਰਿ- ਉਹ ਦੂਜੀ ਨਕਲੀ।
ਹਾਏ ਆਵੇ। ਹਾਂ, ਤੇ ਇੱਥੋਂ ਵਾਲੀ ਨਕਲੀ, ਲੁਧਿਆਣੇ ਵਾਲੀ ਨਕਲੀ ਆ, ਬਟਾਲੇ ਵਾਲੀ ਰੀਜਨਲ ਹੈ।
ਹੂੰ
ਆਲੂ ਆਲੂ ਹੋ ਗਏ ਮਿਕਸ ਫਲ।
ਲੈ ਉਹਨੂੰ ਆ ਵੱਖ ਅਲੱਗ ਹੀ ਲੱਭਣ ਡਿਆ ਵੇਲਾ ਉਹਦਾ ਰੰਗ ਵੇਖ
ਫਿਰ ਵੀ ਆ ਲੱਭਣ ਡਈ ਆ।
ਉਹ ਦਾਣੇ ਵੀ ਨਿੱਕੇ ਨੇ ਤਾਂ
ਹਨਾ।
ਹੂੰ
ਵੱਡੇ ਨੇ ਹਨਾ ਇੱਥੋਂ ਵਾਲੇ।
ਆਹੋ ਹੂੰ
ਚਲੋ ਜੀ, ਹੁਣ ਇਹਨੂੰ ਲਾ ਅਸੀਂ ਚੌਲ ਇਹਦੇ ਨਾਲ ਚੌਲ ਬਣਾਉਣੇ ਆ।
ਹਾਂ, ਦਾਲ ਨਾਲ ਚੌਲ।
ਇੱਧਰ ਜੀ ਚੌਲ ਬਣਾਉਣੇ ਆ ਦਾਲ ਦੇ ਨਾਲ। ਕੁੱਕਰ ਸਾਫ਼ ਹੀ ਹਟ।
ਡੈਡੀ ਤੁਹਾਡੇ ਵਰਗਾ ਚੌਲ ਚੱਲ ਗਿਆ
ਮੇਰੇ ਦੋ ਕੇ ਭਾਂਡੇ ਵੀ ਇਹ ਵੀ ਮਾਂਜਣ ਵਾਲੇ ਪਏ ਆ, ਤੇ ਮਾਂਜਣਗੀ ਪਹਿਲਾਂ।
ਮੈਂ ਸਾਫ ਚੌਲ ਨਹੀਂ ਕਰਨੇ ਸਾਫ ਕਰ ਲਿਆ।
ਦਾਲ ਔਰ ਚੌਲ ਬਣੇਗੇ ਅੱਜ ਸੁਬਹ।
ਹਾਂ, ਠੰਡਾ ਪਾਣੀ ਦੇਣਾ।
ਇਹ ਜੀ ਕਨੀਆਂ, ਸਬੂਤੇ ਚੌਲ ਵੀ ਹੈਗੇ ਆ, ਅਸੀਂ ਜ਼ਿਆਦਾ ਅਸੀਂ ਕਨੀਆਂ ਪਸੰਦ ਕਰਦੇ।
ਬੂਤੇ ਚੌਲ ਜਿਹੜੇ ਆ ਨਾ, ਉਹ ਨਮਕੀਨੇ ਸਵਾਦ ਲੱਗਦੇ ਆ। ਫੋਕੇ ਚੌਲ ਜਿਹੜੇ ਆ, ਟੋਟਾ ਹੀ ਸਵਾਦ ਲੱਗਦਾ। ਪਾਣੀ ਪਾ ਕੇ ਧਰ ਦਿੱਤਾ ਹੈ ਜੀ, ਉੱਪਰ ਦਿੰਦੇ ਆ ਢੱਕਣ। ਹੈ ਵਿਖਾ। ਹੂੰ
ਕੈਮਰਾ ਹੌਲੀ ਹੌਲੀ ਆਸ ਨਹੀਂ ਤਾਂ ਉੱਥੇ ਕਰ।
ਜਾ, ਮੈਂ ਨਹੀਂ ਕਰਨਾ ਹੈਗਾ। ਕਹਿੰਦੀ ਪਈ ਸੀ ਪਤਾ ਨਹੀਂ ਕੀ, ਬਿੱਲੀ ਦੀ ਪੋਟੀ ਲੱਗਦੀ ਮੈਨੂੰ। ਹਾਂ, ਫੁੱਲ ਨਹੀਂ ਪਏ ਹੈਗੇ।
ਉਹ ਵੇ ਫੁੱਲ ਪਏ ਉੱਪਰ।
ਹੂੰ ਗੈਸ ਨਹੀਂ ਛੱਡਿਆ ਹੈਗਾ ਥੱਲੇ, ਗੈਸ ਨਹੀਂ ਛੱਡਿਆ ਮੰਮੀ।
ਸੰਦੀਪ, ਪੱਖਾ ਇੱਕ ਨਾ ਨਹੀਂ, ਪੱਖਾ ਇੱਕ ਸਾਈਡ ਤੇ ਲਾਓ।
ਚਲੋ ਜੀ, ਗੈਸ
ਨਾ, ਪੱਖਾ ਇੱਕ ਸਾਈਡ ਤੇ ਲਾਓ।
ਚਲਾ ਦਿੱਤਾ ਜੀ। ਥੋੜਾ ਜਿਹਾ ਮਸਰਾਂ ਦੀ ਦਾਲ 'ਚ ਥੋੜਾ ਹੀ ਪਾਣੀ ਪੈਂਦਾ। ਇੱਧਰ ਜੀ ਕਤੀਰਾ ਗੂੰਦ ਵੀ ਡੈਡੀ ਨੇ ਭਿਉਂ ਦਿੱਤੀ ਹੈ। ਦੁਪਹਿਰਾਂ ਨੂੰ ਪੀਣਾ ਜੀ ਮਿੱਠਾ ਪਾਣੀ। ਆਹ ਸੁਕਾਏ ਹੀ, ਪਤਾ ਨਹੀਂ ਫੁੱਲਦੇ ਕਿ ਨਹੀਂ। ਇਹ ਹੈਗੇ ਆ ਜੀ ਛੱਲੀਆਂ ਦੇ ਦਾਣੇ।
ਛੱਲੀ ਵਿੱਕੀ ਲਿਆਇਆ ਸੀ ਉਧਰ ਭੁੰਨਣ ਵਾਸਤੇ, ਇਹਨਾਂ ਨੇ ਉਹ ਨਹੀਂ ਕੀਤਾ, ਉਹਨੂੰ ਕੋਈ ਭੁੰਨ ਕੇ ਨਹੀਂ ਦਿੱਤੀ।
ਹੂੰ ਹੂੰ ਮੈਂ ਜੀ ਭਾਂਡੇ ਸਾਫ਼ ਕਰ ਲਵਾਂ ਆਪਣੇ।
ਇਹਨਾਂ ਨੇ ਇਦਾਂ ਹੀ।
ਇੱਥੇ ਜੀ ਮੈਂ ਰੱਖੇ ਸੀ ਟੁੱਟੇ ਪੈਸੇ ਤੇ ਇਹਨੂੰ ਪਾਉਂਦੇ ਆ ਜੀ ਬੁਗਣੀ ਵਿੱਚ। ਵਿੱਚ ਜੀ ਮੈਂ ਏਦਾਂ ਹੀ ਪੰਜ ਪੰਜ ਕਰਕੇ, ਦਸ ਦਸ ਕਰਕੇ
ਸਬਜ਼ੀ ਚ ਪਾਣੀ ਪਾ ਦੇਣਾ, ਸਬਜ਼ੀ ਚ ਪਾਣੀ ਨਹੀਂ ਕੋਈ।
ਥੋੜਾ ਕਵਰ ਲੱਗਾ ਇਹ ਵਿੱਚ।
ਜੀ ਮੈਂ ਭਾਨ ਇਕੱਠਾ ਕੀਤਾ ਹੋਇਆ ਹੈ।
ਹੂੰ
ਲੱਭਦਾ ਪਿਆ ਨਾ।
ਬਾਹਰ ਰੱਖਤੀਆਂ ਮੈਂ ਵਿੱਚ, ਤਿੰਨ ਥੱਲੇ ਰੱਖੀਆਂ ਨੇ ਥੱਲੇ।
ਆ ਵੇਖੋ ਜੀ ਭਾਨ ਕਿੰਨਾ ਵਿੱਚ, ਪੰਜ ਪੰਜ ਕਰਕੇ ਇਕੱਠੇ ਕੀਤੇ ਮੈਂ। ਕੋਈ ਭਾਨ ਹੈਗਾ
ਤੇ ਲੜਾਈ ਬੰਨੀ
ਇੱਥੇ? ਦੋ ਰੁਪਏ ਵੇਖੇ ਸੀ ਮੈਂ। ਹਾਏ ਸੰਦੀਪ, ਫਰਿੱਜ ਦਾ ਸਮਾਨ ਹੀ ਚੁੱਕ ਲੋ। ਫਰਿੱਜ ਦਾ ਸਮਾਨ ਹੀ ਨਹੀਂ ਚੁੱਕਦੇ। ਸਾਰਾ ਪਾਇਆ ਬਸ। ਤੇ ਪੋਚਾ ਕਿੰਨੇ ਲਾਉਣਾ ਦੀਦੀ? ਬੋਕਰ ਫੇਰ ਲਈ ਜੇ। ਇਹਦੇ ਵਿੱਚ ਤੇ ਪੈਸੇ ਮੈਂ ਤੈਅ ਕਰਕੇ ਰੱਖੋ ਅਲਮਾਰੀ 'ਚ। ਓਕੇ, ਥੋੜੇ ਜਿਹੇ ਰਹਿ ਗਏ ਸੀ ਭਾਂਡੇ ਮਾਂਜਣ ਵਾਲੇ, ਅਸੀਂ ਮਾਂਜ ਲਈਏ। ਬੰਦ ਕਰ ਦਿੱਤਾ, ਵਿੱਚ ਦਾਲ, ਮਿਰਚਾਂ, ਹਲਦੀ, ਲੂਣ, ਤੇਲ ਪਾ ਕੇ। ਇੱਧਰ ਤੋਂ ਭਾਜੀ ਨੂੰ ਡਾਇਆ ਸੀ ਜੀ ਬੋਤਲਾਂ ਭਰਨ। ਆ ਵੇਖੋ ਜੀ, ਮੰਮੀ ਨੇ ਦਾਲ ਧਰੀ ਸੀ ਤੇ ਉਹ ਪਾਇਆ ਹੀ ਨਹੀਂ ਵਿੱਚ, ਉਹ ਸਾਰੀ ਉਬਲ ਕੇ ਬਾਹਰ ਆ ਗਈ ਦਾਲ।
ਰਬੜ ਨਹੀਂ ਪਾਈ।
ਆ ਵੇਖੋ, ਕੁੱਕਰ ਸਾਰਾ ਖਰਾਬ ਹੋ ਗਿਆ। ਰਬਟੀ ਨਹੀਂ ਪਾਈ। ਹੁਣ ਭਰੀ ਨਾ।
ਹੁਣ ਭਰੀ ਹੈ। ਪੈੜਾ ਫਾੜਾ ਕਰਾ ਚਲਾ ਕੇ ਕੁੱਕਰ ਚਲਾਇਆ।
ਹਾਂ, ਇੱਧਰ ਜੀ ਮੰਮੀ ਨੇ ਤੜਕਾ ਵੀ ਲਾ ਦਿੱਤਾ, ਦਾਲ ਵੀ ਸਾਡੀ ਬਣ ਗਈ ਆ।
ਇੱਥੇ ਇਹ ਐਸੇ ਕਰਕੇ
ਆ ਜੀ ਤੜਕਾ ਭੁੰਨ ਦੋ ਹੁਣ।
ਰਹਿਣ ਦਾ ਇਹਨੂੰ।
ਇਹਦਾ ਤਰ ਤਰ ਹੋਣ ਡਿਆ।
ਲੂਣ ਚ ਪਾ ਦੇ।
ਓਏ ਮੰਮੀ, ਆ ਹੋ ਜਾਊਗਾ, ਭੁੰਨਿਆ ਜਾਊਗਾ ਪਿਆਜ਼। ਪਿਆਜ਼ ਬੜਾ ਵੱਡਾ ਚੀਰਿਆ।
ਹਾਂ ਹਾਂ, ਹੋ ਜਾਣਾ।
ਉਧਰ ਜੀ ਚੌਲ ਵੀ ਸਾਡੇ ਬਣ ਗਏ ਆ, ਇੱਧਰ ਦਾਲ ਦਾ ਤੜਕਾ ਬਣਨ ਡਿਆ। ਇਹ ਆ ਜੀ ਸਾਡੀ ਸਵੇਰ ਦੀ ਰੋਟੀ ਹੋ ਗਈ ਆ ਤਿਆਰ, ਚੌਲ ਦਾਲ ਤੜਕਾ ਲੱਗਣ ਡਿਆ ਜੀ। ਹੁਣ ਅਸੀਂ ਖਾਵਾਂਗੇ ਦਾਲ ਚੌਲ। ਸਵੇਰ ਦੀ ਰੋਟੀ ਤਿਆਰ ਹੈ ਜੀ ਸਾਡੀ। ਮੈਂ ਵੇਖੋ ਜੀ, ਹੁਣ ਦਾਲ ਚੌਲ ਬਣਾਏ ਸੀ ਤੇ ਖਾਣ ਲੱਗ ਪਏ ਸਾਰੇ। ਇੱਧਰ ਮੈਂ ਵੀ ਖਾਣ ਲੱਗ ਪਈ ਹਾਂ ਜੀ। ਇਹਨਾਂ ਨੂੰ ਧੱਕ ਦੇ।
ਆ ਲੈ, ਤੇਰੇ ਲਈ ਰੱਖੀਆਂ ਸਪੈਸ਼ਲ।
ਤੂੰ ਲੈਣੇ ਆ ਨੀ ਚੌਲ?
ਨਹੀਂ ਆ, ਤੇਰੇ ਲਈ ਸਪੈਸ਼ਲ ਰੱਖੇ ਮਿਰਚਾਂ।
ਇਹ ਤੂੰ ਖਾ।
ਉਹ ਆ ਕੀ ਚੋ ਗਿਆ ਓਏ? ਉਹ ਫਰਿੱਜ ਚੋ ਗਈ।
ਉਹ ਫਰਿੱਜ ਧੋਤੀ ਆ ਜੀ ਅੱਜ ਜੀ, ਮੈਂ ਸਾਰੀ ਫਰਿੱਜ ਕਲੀਨ ਕਰ ਦਿੱਤੀ, ਬਾਅਦ ਵਿੱਚ ਵਿਖਾਲਦੀ ਤੁਹਾਨੂੰ। ਇਹ ਇੱਕ ਜੀ ਮੰਮੀ ਦੀ ਆ, ਇਹ ਮੇਰੀ ਆ ਜੀ। ਮੰਮੀ ਦੀ ਦਾਲ ਦਾ ਇਹ ਮੰਮੀ ਦੀ ਦਾਲ ਵਿੱਚ ਟਮਾਟਰ ਆ ਜੀ, ਮੇਰੇ ਵਾਲੇ 'ਚ ਟਮਾਟਰ ਹੈ ਨਹੀਂ।
ਆ ਲੈ ਤੂੰ ਖਾ। ਤੂੰ ਟਮਾਟਰ ਕੱਢ ਕੇ ਸਾਨੂੰ ਦਈ ਜਾਂਦੀ।
ਅਸੀਂ ਟਮਾਟਰ ਨਹੀਂ ਖਾਂਦੇ ਹੈਗੇ ਜੀ। ਖਾ ਲਈ ਰੋਟੀ, ਮੈਂ ਪਹਿਲਾਂ ਫਰਿੱਜ ਸਾਫ਼ ਕਰਨ ਲੱਗ ਪਈ ਸੀ। ਰੋਟੀ ਵਾਲੇ ਸੰਦੀਪ ਪਾਣੀ ਪਾ, ਉਹ ਚ ਬੋਤਲ ਕੱਢ ਸੰਦੀਪ ਪਾਣੀ ਵਾਲੀ ਫਰਿੱਜ ਚੋਂ, ਮੈਨੂੰ ਵੀ ਪਾ ਦੀ
ਇਹਨਾਂ ਨੇ ਕਾਹਲੀ ਪਾਤੀ ਰੋਟੀ ਵਾਲਿਆਂ ਨੂੰ ਵੀ ਪਾਣੀ ਵਾਲੀ ਬੋਤਲ ਹੋਰ ਕੱਢੇ ਜਾਂਦੇ ਨੇ ਵੀ ਪਹਿਲੇ ਰੋਟੀ ਦੋ ਰੋਟੀ।
ਜੀ। ਹਨੇਰਾ ਬਹੁਤ ਜ਼ਿਆਦਾ ਹੋ ਗਿਆ ਆ ਤੇ ਬਾਹਰ ਨਾ ਹਨੇਰੀ ਬੜੀ ਆਉਣ ਡਈ ਆ। ਅੱਜ ਦੀ ਵੀਡੀਓ ਦੇ ਇੱਥੇ ਕਰਦੇ ਆ ਜੀ ਐਂਡ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਤੇ ਬੱਤੀ ਬੁੱਤੀ ਦਾ ਕੋਈ ਪਤਾ ਨਹੀਂ ਹੈਗਾ ਕਿਹੜੇ ਵੇਲੇ ਚੱਲ ਜਾਂਦੀ ਹੈ, ਤੇ ਇਸ ਕਰਕੇ ਮੈਂ ਕਿਹਾ ਵੀ ਲੋ ਐਂਡ ਕਰ ਲੈਨੇ ਵੀਡੀਓ ਦਾ। ਅੱਜ ਸਾਰਾ ਵੇਖੋ ਬੱਦਲ ਹੋਇਆ ਪਿਆ ਆ, ਹਨੇਰੀ ਇੰਨੀ ਆਣ ਡਈ ਆ, ਨੇ ਨੇਰ ਬੜਾ ਵਗਦਾ ਪਿਆ।
ਮੈਂ ਕਿ ਤਿੰਨ ਚਾਰ ਦਿਨ।
ਵੇਖੋ ਦਰਖਤਾਂ ਦਾ ਕੀ ਹਾਲ ਹੋਣ ਡਿਆ।